ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸੁਖਬੀਰ ਸਿੰਘ ਬਾਦਲ ਦੇ ਕੇਂਦਰ ਅਤੇ ਪੰਜਾਬ ਸਰਕਾਰ ਤੇ ਤਿੱਖੇ ਹਮਲੇ। ਸੁਖਬੀਰ ਨੇ ਕਿਹਾ, ਮਨਰੇਗਾ ਯੋਜਨਾ 'ਚ 60% ਕੇਂਦਰ ਤੇ 40% ਰਾਜ ਸਰਕਾਰ ਦਾ ਹਿੱਸਾ ਤੈਅ ਕੀਤਾ ਗਿਆ। ਇਸ ਦਾ ਸਿੱਧਾ ਨੁਕਸਾਨ ਖਾਸ ਕਰਕੇ ਪੰਜਾਬ ਵਰਗੇ ਸੂਬੇ ਦੇ ਲੋਕਾਂ ਨੂੰ ਹੋਵੇਗਾ। ਸੁਖਬੀਰ ਸਿੰਘ ਬਾਦਲ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਲਗਾਏ ਗੰਭੀਰ ਦੋਸ਼। Sukhbir Badal ਨੇ ਆਪਣੇ ਉਮੀਦਵਾਰਾਂ ਦੀ ਨਾਮਜ਼ਦਗੀ ਰੱਦ ਹੋਣ ਦਾ ਕੀਤਾ ਦਾਅਵਾ। ਇਸ ਦੇ ਨਾਲ ਹੀ ਨਿਊਜ਼ੀਲੈਂਡ ਦੀ ਘਟਨਾ ਤੇ ਜਤਾਈ ਡੂੰਘੀ ਚਿੰਤਾ। Raja Warring ਨੇ ਪੇਂਡੂ ਚੋਣ ਨਤੀਜਿਆਂ ਨੂੰ ਲੈ ਕੇ ਆਪ ਅਤੇ ਅਕਾਲੀ ਦਲ ਤੇ ਕੱਸੇ ਤਿੱਖੇ ਨਿਸ਼ਾਨੇ। ਵੜਿੰਗ ਨੇ ਕਿਹਾ, ਲੋਕਾਂ ਨੇ ਮਾਨ ਸਰਕਾਰ ਨੂੰ ਨਕਾਰਿਆ, ਅਕਾਲੀ ਦਲ ਆਪਣੀ ਵਾਪਸੀ ਨੂੰ ਵਧਾ ਚੜ੍ਹਾ ਕੇ ਦੱਸ ਰਿਹਾ ਹੈ। ਅਕਾਲੀ ਦਲ ਨੂੰ 10 ਜ਼ਿਲ੍ਹਿਆਂ 'ਚ ਮਿਲੀ ਹੈ 0 ਸੀਟ। ਬਲਤੇਜ ਪੰਨੂ ਨੇ ਹਾਲੀਆ ਚੋਣਾਂ ਨਿਰਪੱਖ ਤਰੀਕੇ ਨਾਲ ਹੋਣ ਦਾ ਕੀਤਾ ਦਾਅਵਾ। ਪੰਨੂ ਨੇ ਕਿਹਾ ਕਿ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਲਗਾਏ ਜਾ ਰਹੇ ਧੱਕੇਸ਼ਾਹੀ ਦੇ ਇਲਜ਼ਾਮ ਗਲਤ। ਇਹਨਾਂ ਦੋਵਾਂ ਪਾਰਟੀਆਂ ਨੂੰ ਚੋਣਾਂ ਦੌਰਾਨ ਨਹੀਂ ਮਿਲ ਰਹੇ ਸਨ ਖੜ੍ਹੇ ਹੋਣ ਲਈ ਉਮੀਦਵਾਰ। ਗੁਰਜੀਤ ਔਜਲਾ ਨੇ ਮਲੇਸ਼ੀਆ ਤੋਂ ਡਿਪੋਰਟ ਹੋ ਕੇ ਪਰਤੇ ਨੌਜਵਾਨਾਂ ਬਾਰੇ ਜਤਾਈ ਗੰਭੀਰ ਚਿੰਤਾ। ਔਜਲਾ ਨੇ ਕਿਹਾ ਕਿ ਮਲੇਸ਼ੀਆ 'ਚ ਟੂਰਿਸਟ ਅਤੇ ਰੁਜ਼ਗਾਰ ਵੀਜ਼ੇ ਤੇ ਗਏ ਨੌਜਵਾਨਾਂ ਨਾਲ ਏਅਰਪੋਰਟ ਅਧਿਕਾਰੀਆਂ ਵੱਲੋਂ ਕੀਤਾ ਗਿਆ ਬਹੁਤ ਹੀ ਅਪਮਾਨਜਨਕ ਵਿਵਹਾਰ। ਤੇ ਹੁਣ ਖਬਰਾਂ ਦਾ ਵਿਸਥਾਰ। Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੇਂਦਰ ਅਤੇ ਪੰਜਾਬ ਸਰਕਾਰ ਤੇ ਤਿੱਖਾ ਹਮਲਾ ਬੋਲਿਆ। Sukhbir Badal ਨੇ ਮਨਰੇਗਾ ਯੋਜਨਾ 'ਚ ਕੀਤੇ ਗਏ ਬਦਲਾਅ ਤੇ ਚਿੰਤਾ ਪ੍ਰਗਟਾਈ। ਬਾਦਲ ਨੇ ਕਿਹਾ ਕਿ ਮਨਰੇਗਾ ਯੋਜਨਾ ਗਰੀਬਾਂ ਲਈ 100 ਦਿਨਾਂ ਦੇ ਰੁਜ਼ਗਾਰ ਦੀ ਗਰੰਟੀ ਸੀ। ਹੁਣ ਇਸ ਵਿੱਚ 60% ਕੇਂਦਰ ਤੇ 40% ਰਾਜ ਸਰਕਾਰ ਦਾ ਹਿੱਸਾ ਤੈਅ ਕੀਤਾ ਗਿਆ ਹੈ। ਇਸ ਦਾ ਸਿੱਧਾ ਨੁਕਸਾਨ ਖਾਸ ਕਰਕੇ ਪੰਜਾਬ ਵਰਗੇ ਸੂਬੇ ਨੂੰ ਹੋਵੇਗਾ। ਬਾਦਲ ਨੇ ਦੋਸ਼ ਲਾਇਆ ਕਿ ਪੰਜਾਬ ਸਰਕਾਰ ਆਪਣੀ ਹਿੱਸੇਦਾਰੀ ਨਾ ਦੇਣ ਕਾਰਨ ਪਹਿਲਾਂ ਵੀ ਕਈ ਕੇਂਦਰੀ ਯੋਜਨਾਵਾਂ ਦਾ ਲਾਭ ਸੂਬੇ ਨੂੰ ਨਹੀਂ ਦਿਵਾ ਸਕੀ। ਉਹਨਾਂ ਮੰਗ ਕੀਤੀ ਕਿ ਕੇਂਦਰ ਸਰਕਾਰ ਇਸ ਫੈਸਲੇ ਨੂੰ ਤੁਰੰਤ ਵਾਪਸ ਲਵੇ। Sukhbir Badal ਨੇ ਕਿਹਾ ਕਿ ਪਾਰਟੀ ਅਜਿਹੇ ਫੈਸਲਿਆਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ ਜੋ ਆਮ ਜਨਤਾ ਦੇ ਖਿਲਾਫ ਹੋਣ।
ਨਰੇਗਾ 100% ਗਵਰਨਮੈਂਟ ਆਫ ਇੰਡੀਆ the scheme ਸੀ। ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਤੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ। ਇੱਕ, ਉਹਨਾਂ ਨੇ ਕਿਹਾ ਕਿ ਹੁਣ ਉਹ 60% ਸੈਂਟਰ ਸਰਕਾਰ ਕਰੂਗੀ, 40% ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ। ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ? ਜਿਹੜੀਆਂ ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟ੍ਰੇਂਟ ਹੈ, ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ 10 ਸਾਲਾਂ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਹ ਜਿਹਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦਾ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ। ਆਮ ਆਦਮੀ ਪਾਰਟੀ ਕੋਲੇ 4000 5 ਤਕਰੀਬਨ 4 ਸਾਲਾਂ 'ਚ 4000 ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਖਰਚ ਦਿੱਤਾ, ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ, ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਤੇ ਦੂਜੀਆਂ ਸੈਂਟਰਲ ਸਕੀਮਾਂ, ਉਹ ਪ੍ਰਾਪਤ ਨਹੀਂ ਕਰ ਸਕੇ ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ, ਪਾਇਆ ਹੀ ਨਹੀਂ ਆਪਣਾ ਹਿੱਸਾ। ਹੁਣ ਕੀ ਹੋਣਾ? ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ, 100 ਦਿਨ ਦਾ ਰੋਜ਼ਗਾਰ, ਆਮ ਆਦਮੀ ਪਾਰਟੀ ਤੇ ਕਾਂਗਰਸ ਵਰਗੇ ਜੇ ਇਹ ਜਿਹੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ, ਤੇ ਫਿਰ 100 ਦਿਨ ਦੀ ਗਰੰਟੀ ਮਤਲਬ ਇੱਕ ਵੀ ਗਰੰਟੀ ਨਹੀਂ ਹੈ, ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ। ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਕਿ ਆ ਕੋਈ ਬਲੈਕ ਆਊਟ ਪੀਰੀਅਡ ਛੱਡ ਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨਰੇਗਾ ਨਹੀਂ ਦੇ ਸਕਦੇ। ਇਹਦਾ ਮਤਲਬ ਜਿਹੜਾ ਉਹਨਾਂ ਕੋਲ 365 ਦਿਨ ਦੇ ਵਿੱਚ 100 ਦਿਨ ਸੀ, ਹੁਣ ਮੈਨੂੰ ਲੱਗਦਾ 200 ਦਿਨ ਤੇ ਮਸਾਂ 100 ਦਿਨ ਹੋਣੇ ਆ। ਸੋ ਆਹ ਸਕੀਮ ਬਹੁਤ ਹੀ ਨਵੀਂ ਸਕੀਮ, ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ। ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ, ਕਿਉਂਕਿ ਅਕਾਲੀ ਦਲ ਬੜਾ ਕਲੀਅਰ ਹੈ, ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ।
Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੀ ਪੰਜਾਬ ਸਰਕਾਰ ਤੇ ਗੰਭੀਰ ਦੋਸ਼ ਲਗਾਏ। Sukhbir Badal ਨੇ ਕਿਹਾ ਕਿ ਅਕਾਲੀ ਦਲ ਦੇ ਸੈਂਕੜੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕੀਤੇ ਗਏ ਤੇ ਪੁਲਿਸ ਦੀ ਦੁਰਵਰਤੋਂ ਕੀਤੀ ਗਈ, ਜਿਸ ਕਾਰਨ ਨਿਰਪੱਖ ਚੋਣਾਂ ਨਹੀਂ ਹੋ ਸਕੀਆਂ। ਇਸ ਦੇ ਬਾਵਜੂਦ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਤੇ ਭਰੋਸਾ ਜਤਾਇਆ ਅਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੂੰ ਨਕਾਰ ਦਿੱਤਾ। ਇਸ ਤੋਂ ਇਲਾਵਾ ਨਿਊਜ਼ੀਲੈਂਡ ਨਗਰ ਕੀਰਤਨ ਦੇ ਮਾਮਲੇ ਤੇ ਬੋਲਦਿਆਂ Sukhbir Badal ਨੇ ਕਿਹਾ ਕਿ ਨਗਰ ਕੀਰਤਨ ਦਾ ਵਿਰੋਧ ਕਰਨਾ ਗਲਤ ਹੈ। ਭਾਰਤ ਸਰਕਾਰ ਨੂੰ ਇਹ ਮਸਲਾ ਨਿਊਜ਼ੀਲੈਂਡ ਦੀ ਸਰਕਾਰ ਅੱਗੇ ਚੁੱਕਣਾ ਚਾਹੀਦਾ ਹੈ। ਨਿਊਜ਼ੀਲੈਂਡ ਦੀ ਤਰੱਕੀ 'ਚ ਪੰਜਾਬੀਆਂ ਦਾ ਵੱਡਾ ਯੋਗਦਾਨ ਹੈ, ਇਸ ਲਈ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਨਿਊਜ਼ੀਲੈਂਡ ਸਰਕਾਰ ਦੀ ਬਣਦੀ ਹੈ।
ਮੈਂ ਗਵਰਨਮੈਂਟ ਆਫ ਇੰਡੀਆ ਨੂੰ ਬੇਨਤੀ ਕਰਦਾ ਆ, ਇੱਕ ਬਹੁਤ ਹੀ ਡੇਂਜਰਸ ਗੱਲ ਹੋਈ ਉੱਥੇ ਨਿਊਜ਼ੀਲੈਂਡ 'ਚ, ਜਿੱਥੇ ਸਿੱਖ ਧਰਮ ਦੇ ਲੋਕ ਨਗਰ ਕੀਰਤਨ ਕਰ ਰਹੇ। ਹਰ ਧਰਮ ਨੂੰ ਆਪਣੀ ਧਰਮ ਨੂੰ ਮਨਾਉਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਨਿਊਜ਼ੀਲੈਂਡ ਵਿੱਚ ਕੋਈ ਧੱਕੇ ਨਾਲ ਨਹੀਂ ਆਪਣੇ ਪੰਜਾਬ ਦੇ ਲੋਕ ਗਏ, ਉਹ ਸਰਕਾਰ ਨੇ ਇਹਨਾਂ ਨੂੰ ਉੱਥੇ ਬੁਲਾਇਆ, ਸਿਟੀਜ਼ਨਸ਼ਿਪ ਦਿੱਤੀ ਹੈ, ਉੱਥੇ ਜਾ ਕੇ ਉਹਨਾਂ ਦੀ ਇਕਨੋਮੀ ਨੂੰ ਤਗੜਾ ਕਰ ਰਹੇ ਹੈ। ਜੇ ਆਪਣੇ ਸਰਦਾਰ ਪੰਜਾਬੀ ਨਾ ਜਾਂਦੇ, ਉਹਨਾਂ ਦੇ ਖੇਤਾਂ ਨੂੰ ਕੌਣ ਸੰਭਾਲਦਾ? ਉਹਨਾਂ ਦੀ ਫੈਕਟਰੀਆਂ ਨੂੰ ਕੌਣ ਸੰਭਾਲਦਾ? ਉਹਨਾਂ ਦੀ ਡਿਵੈਲਪਮੈਂਟ ਕੌਣ ਕਰਦਾ? ਜਿਹੜੇ ਉੱਥੇ ਟੈਕਸ ਪੇ ਕਰਦੇ ਆ, ਉੱਥੇ ਸਿਟੀਜ਼ਨਸ਼ਿਪ ਮਿਲਦੀ ਹੈ। ਜੇ ਤੁਸੀਂ ਸਿਟੀਜ਼ਨਸ਼ਿਪ ਦਿੱਤੀ ਹੈ, ਸਾਰਾ ਕੁਝ ਪੰਜਾਬੀ ਤੁਸੀਂ ਆਪ ਇਨਵਾਈਟ ਕੀਤਾ ਹੈ, ਤੇ ਫਿਰ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਵੀ ਤੁਹਾਡਾ ਫਰਜ਼ ਹੈ। ਤੇ Government of India strongly take up ਕਰੇ ਨਿਊਜ਼ੀਲੈਂਡ ਸਰਕਾਰ ਨੂੰ। ਮੈਂ ਮੁੱਖ ਮੰਤਰੀ Bhagwant Mann ਜੀ ਨੂੰ ਕਹਿਣਾ ਚਾਹੁੰਦਾ ਹਾਂ, ਜੇ ਤੁਸੀਂ ਸਾਰਿਆਂ ਦੇ ਕਾਗਜ਼ ਹੀ ਰੱਦ ਕਰਾਉਣੇ ਸੀ, ਜੇ ਪੁਲਿਸ ਨੂੰ ਵਰਤਣਾ ਸੀ, ਜੇ ਐਡਮਿਨਿਸਟ੍ਰੇਸ਼ਨ ਨੂੰ ਵਰਤਣਾ ਸੀ, ਝੂਠੇ ਪਰਚੇ ਕਰਾਉਣੇ ਸੀ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ। ਤੁਸੀਂ ਐਕਟ ਹੀ ਪਾਸ ਕਰ ਦਿੰਦੇ ਅਸੈਂਬਲੀ 'ਚ ਕਿ ਜਿਹੜੀ ਸਰਕਾਰ ਆਊਗੀ ਉਹ ਆਪਣੇ ਆਪ ਨੋਮੀਨੇਟ ਕਰ ਦੂਗੀ। ਹੁਣ ਤੁਸੀਂ ਦੇਖ ਲਓ, ਹੁਣ ਬੜਾ ਸ਼ੋਰਾ ਕਹਿੰਦੇ ਅਸੀਂ 1500 ਜਿੱਤ ਗਏ। ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹੁੰਦਾ ਹਾਂ, ਤਕਰੀਬਨ 3800 ਬਲਾਕ ਸੰਮਤੀਆਂ ਤਕਰੀਬਨ, ਅਕਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ, 1100। ਅਸੀਂ ਤਕਰੀਬਨ 7 1700 ਹੀ ਲੜੇ। ਅੱਛਾ, ਤੇ ਉਹ ਹਲਕਿਆਂ ਚੋਂ ਕੱਟੇ, ਉਹ ਉਮੀਦਵਾਰ ਕੱਟੇ ਜਿੱਥੇ ਉਹਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ। ਪਰ ਕਾਂਗਰਸ ਕਿਉਂਕਿ ਬੁਰਾ ਹਾਲ ਸੀ, ਉਹਨਾਂ ਦੇ ਇਕੱਲੇ 300 ਦੇ ਕੱਟੇ ਇਕੱਲੇ। ਸਾਡੇ 1100, ਕਾਂਗਰਸ ਦੇ 300। ਜੇ ਸਾਡੇ ਕਾਗਜ਼ ਹੀ ਰਨ ਕਰ ਦਿੰਦੇ, ਫਿਰ ਆਪਣਾ ਆ ਡਰਾਮਾ ਕਰਨ ਦੀ ਕੀ ਲੋੜ ਹੈ? ਉਵੇਂ ਜ਼ਿਲ੍ਹਾ ਪ੍ਰੀਸ਼ਦ ਕੀਤਾ, 334 ਜਿਹੜੇ ਜ਼ਿਲ੍ਹਾ ਪ੍ਰੀਸ਼ਦ 34 35 ਹੈਗੇ, ਉਹਨਾਂ ਚੋਂ 100 ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ਼ ਰੱਦ ਹੈ। ਪਰ ਫਿਰ ਵੀ ਜਿੱਥੇ ਜਿੱਥੇ ਅਸੀਂ ਲੜੇ, ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ। ਜਿਵੇਂ ਮੈਂ ਦੇਖ ਰਿਹਾ ਸੀ ਹਲਕੇ 'ਚ ਸਾਡੇ 7 ਰਹਿ ਗਈਆਂ ਸੀ ਬਲਾਕ ਸੰਮਤੀਆਂ, ਉਹਨਾਂ ਸੱਤਾਂ ਚੋਂ 6 ਜਿੱਤ ਗਏ। ਕਿਤੇ 5 ਸੀ, ਉੱਥੇ ਅਸੀਂ 3 ਜਿੱਤ ਗਏ।
ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਅੱਜ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ, ਜਿਸ ਦੌਰਾਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਨਤੀਜਿਆਂ ਤੇ ਚਰਚਾ ਕੀਤੀ ਗਈ। ਵੜਿੰਗ ਨੇ ਕਿਹਾ ਕਿ ਆਮ ਆਦਮੀ ਪਾਰਟੀ ਪ੍ਰਸ਼ਾਸਨ ਦਾ ਦੁਰਉਪਯੋਗ ਕਰਨ ਤੋਂ ਬਾਅਦ ਵੀ ਲੋਕਾਂ ਵੱਲੋਂ ਨਕਾਰ ਦਿੱਤੀ ਗਈ। ਦੂਜੇ ਪਾਸੇ ਅਕਾਲੀ ਦਲ ਆਪਣੀ ਵਾਪਸੀ ਨੂੰ ਵਧਾ ਚੜ੍ਹਾ ਕੇ ਦੱਸ ਰਿਹਾ ਹੈ। ਅਕਾਲੀ ਦਲ ਨੂੰ 10 ਜ਼ਿਲ੍ਹਿਆਂ 'ਚ 0 ਸੀਟ ਮਿਲੀ ਹੈ। ਸਿਰਫ ਬਠਿੰਡਾ ਤੇ ਮੁਕਤਸਰ ਸਾਹਿਬ 'ਚ ਮਿਲੀ ਜਿੱਤ ਨੂੰ ਡਾਇਨਾਸੌਰ ਦੀ ਵਾਪਸੀ ਦੱਸਿਆ ਜਾ ਰਿਹਾ ਹੈ। Raja Warring ਨੇ ਕਿਹਾ ਕਿ ਅਕਾਲੀ ਦਲ 100 ਸਾਲ ਤੋਂ ਜ਼ਿਆਦਾ ਪੁਰਾਣੀ ਪਾਰਟੀ ਹੈ, ਜੇਕਰ ਉਹ ਤੀਸਰੇ ਨੰਬਰ ਤੇ ਆ ਕੇ ਖੁਸ਼ ਹੋ ਰਹੀ ਹੈ ਤਾਂ ਇਸ ਤੋਂ ਮਾੜੇ ਹਾਲਾਤ ਹੋਰ ਕੀ ਹੋ ਸਕਦੇ ਨੇ।
Sukhbir Badal ਸਾਹਿਬ ਦੇ, ਮੈਂ ਕਹਿੰਦਾ ਸੀ 60 ਸਾਲ ਦੀ ਉਮਰ 'ਚ ਤਾਂ ਕੋਈ ਚੰਗੀ ਗੱਲ ਕਰਨਗੇ, 1100 ਕਹਿਤਾ। ਫਿਰ Sukhbir Badal ਸਾਹਿਬ ਨੇ ਕਿਹਾ ਸਾਡਾ ਜਿਹੜਾ ਸਟ੍ਰਾਈਕ ਰੇਟ ਹੈ, ਅਸੀਂ ਘੱਟ ਲੜੇ ਤੇ ਸਾਡਾ ਸਟ੍ਰਾਈਕ ਰੇਟ, ਕਹਿੰਦਾ ਹਾਈ ਪਰਫਾਰਮੈਂਸ ਸਾਡਾ ਸਟ੍ਰਾਈਕ ਰੇਟ ਹੈ। That means ਫਿਰ ਬੀਐਸਪੀ ਦਾ ਸਭ ਤੋਂ ਜ਼ਿਆਦਾ ਸਟ੍ਰਾਈਕ ਰੇਟ ਹੈ। ਉਹ ਤਿੰਨ ਸੀਟਾਂ ਲੈ ਕੇ ਗਈ ਹੈ, ਪਰ ਉਹ ਲੜੀ 10ਾਂ ਤੇ ਹੋਣੀ। ਸੋ ਕਿਸ ਤਰ੍ਹਾਂ ਦੀ ਉਦਾਹਰਨ? ਐਂਡ ਸੁਖਬੀਰ ਸਿੰਘ ਬਾਦਲ ਅਗਰ ਖੁਸ਼ ਹੈ ਤਾਂ ਮੈਂ ਕੀ ਕਰ ਸਕਦਾ ਹੂੰ? ਤੁਸੀਂ ਆਮ ਆਦਮੀ ਪਾਰਟੀ ਸੁਣੋ, 10 ਕੈਬਨਿਟ ਮੰਤਰੀ, 10 ਕੈਬਨਿਟ, 9 ਕੈਬਨਿਟ ਮੰਤਰੀ ਫਰੋਮ ਮਾਲਵਾ ਹੈ, ਚੀਫ ਮਿਨਿਸਟਰ ਫਰੋਮ ਮਾਲਵਾ। ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਉਹ ਮਾਲਵਾ ਤੋਂ ਹੈ, ਨੰਬਰ 1। ਅਕਾਲੀ ਦਲ ਅਗਰ ਤੁਸੀਂ ਇਹ ਕਹੋ ਕਿ ਮੁਕਤਸਰ ਤੇ ਬਠਿੰਡਾ ਪਰਫਾਰਮ ਕਰਕੇ ਆਪਣੇ ਆਪ ਨੂੰ ਇਹ ਕਹਿ ਰਿਹਾ ਕਿ ਅਸੀਂ ਤਾਂ ਡਾਇਨਾਸੌਰ ਵੀ ਵਾਪਸ ਲਿਆਂਦੇ, ਜਿਹੜੇ ਕਿ 68 ਮਿਲੀਅਨ ਸਾਲ ਪਹਿਲਾਂ ਡਾਇਨਾਸੌਰ ਚਲੇ ਗਏ ਸੀ, ਜਿਹੜੇ ਕਦੇ ਵਾਪਸ ਨਹੀਂ ਆ ਸਕਦੇ। ਪਰ ਮੇਰੀ ਗੱਲ ਸੁਣੋ, ਉਹ ਕਹਿੰਦੇ ਕਿ ਡਾਇਨਾਸੌਰ ਵੀ ਅਸੀਂ ਵਾਪਸ ਲਿਆਂਦੇ 68 ਮਿਲੀਅਨ ਸਾਲ ਪਹਿਲਾਂ। ਹੁਣ ਅਕਾਲੀ ਦਲ ਦੀ ਪਰਫਾਰਮੈਂਸ ਸੁਣ ਲਓ। ਬਰਨਾਲਾ 0, ਫਤਿਹਗੜ੍ਹ ਸਾਹਿਬ 0, ਫਾਜ਼ਿਲਕਾ 0, ਗੁਰਦਾਸਪੁਰ 0, ਹੁਸ਼ਿਆਰਪੁਰ 0, ਮਲੇਰਕੋਟਲਾ 0, ਸ਼ਹੀਦ ਭਗਤ ਸਿੰਘ ਨਗਰ 0, ਪਠਾਨਕੋਟ 0, ਰੋਪੜ 0, ਸੰਗਰੂਰ 0। 18 ਜ਼ਿਲ੍ਹਿਆਂ ਵਿੱਚ ਆਜ਼ਾਦ ਉਮੀਦਵਾਰਾਂ ਨਾਲੋਂ ਵੀ ਘੱਟ ਗਿਣਤੀ ਚ ਅਕਾਲੀ ਦਲ ਜਿੱਤਿਆ ਤੇ 10 ਜ਼ਿਲ੍ਹਿਆਂ ਵਿੱਚ ਇੱਕ ਵੀ ਸੀਟ ਅਕਾਲੀ ਦਲ ਨਹੀਂ ਜਿੱਤਿਆ। ਮੇਰੇ ਕਹਿਣ ਦਾ ਮਤਲਬ, ਤੁਸੀਂ ਇਸ ਦੇ ਬਾਵਜੂਦ ਵੀ ਆਪਣੇ ਆਪ ਨੂੰ ਇਹ ਗੱਲ ਮੰਨਦੇ, ਅਕਾਲੀ ਦਲ ਜੇ ਮੁਕਤਸਰ ਮਲੋਟ ਪਰਫਾਰਮ ਨਹੀਂ ਕਰੇਗਾ, ਅਗਰ ਬਠਿੰਡਾ ਪਰਫਾਰਮ ਨਹੀਂ ਕਰੇਗਾ ਅਕਾਲੀ ਦਲ ਜਾਂ ਮੁਕਤਸਰ ਨਹੀਂ ਕਰੇਗਾ, ਜਿੱਥੇ 60 ਸਾਲ ਰਾਜਨੀਤੀ ਕੀਤੀ ਅਕਾਲੀ ਦਲ ਨੇ, ਅੱਜ 100 ਵਰੇ ਪੁਰਾਣੀ ਪਾਰਟੀ ਹੈ, ਜੇ ਉਹ ਦੋ ਜ਼ਿਲ੍ਹਿਆਂ ਦੇ ਵਿੱਚ ਪਰਫਾਰਮ ਕਰਕੇ ਆਪਣੇ ਆਪ ਨੂੰ ਇਹ ਕਹਿ ਰਹੀ ਹੈ ਕਿ ਡਾਇਨਾਸੌਰ ਵਾਪਸ ਆ ਰਹੇ ਹੈ ਤੇ ਅਕਾਲੀ ਦਲ ਵਾਪਸ ਆ ਰਿਹਾ ਹੈ ਸੋਸ਼ਲ ਮੀਡੀਆ ਦੇ ਰਾਹੀਂ, ਫਿਰ ਮੈਂ ਕੁਝ ਨਹੀਂ ਕਰ ਸਕਦਾ ਅਕਾਲੀ ਦਲ।
ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨਿਰਪੱਖ ਤਰੀਕੇ ਨਾਲ ਹੋਣ ਦਾ ਦਾਅਵਾ ਕੀਤਾ ਹੈ। ਬਲਤੇਜ ਪੰਨੂ ਨੇ ਕਿਹਾ ਕਿ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਲਗਾਏ ਜਾ ਰਹੇ ਧੱਕੇਸ਼ਾਹੀ ਦੇ ਇਲਜ਼ਾਮਾਂ 'ਚ ਕੋਈ ਸੱਚਾਈ ਨਹੀਂ ਹੈ। ਪੰਨੂ ਅਨੁਸਾਰ ਕਾਂਗਰਸ ਅਤੇ ਅਕਾਲੀ ਦਲ ਨੂੰ ਇਹਨਾਂ ਚੋਣਾਂ ਦੌਰਾਨ ਉਮੀਦਵਾਰ ਤੱਕ ਨਹੀਂ ਮਿਲ ਰਹੇ ਸਨ। ਇਸੇ ਲਈ ਕਈ ਥਾਵਾਂ ਤੇ ਕਾਂਗਰਸ ਨੇ ਚੋਣ ਨਹੀਂ ਲੜੀ। ਦੂਜੇ ਪਾਸੇ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਹੋਣ ਬਾਰੇ ਝੂਠੇ ਦਾਅਵੇ ਕੀਤੇ ਜਾ ਰਹੇ ਨੇ। ਪੰਨੂ ਨੇ ਕਿਹਾ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਅਤੇ ਸਕਰੂਟਨਿੰਗ ਦੀ ਪ੍ਰਕਿਰਿਆ ਦੀ ਵੀਡੀਓਗ੍ਰਾਫੀ ਕੀਤੀ ਜਾਂਦੀ ਹੈ। ਸ਼ਾਇਦ ਅਕਾਲੀ ਦਲ ਦੇ ਉਮੀਦਵਾਰ ਵੀ ਡਾਇਨਾਸੌਰ ਵਾਂਗ ਸਨ, ਜੋ ਵੋਟਾਂ ਪੈਣ ਤੋਂ ਪਹਿਲਾਂ ਹੀ ਗਾਇਬ ਹੋ ਗਏ।
ਉਹਦੇ ਵਿੱਚ ਉਹ ਇਹ ਦੋਸ਼ ਲਾ ਰਹੇ ਨੇ ਕਿ ਜਿਹੜੇ ਹਲਕਿਆਂ ਦੇ ਵਿੱਚ ਕਾਂਗਰਸ ਨੇ ਬਾਈਕਾਟ ਕੀਤਾ, ਉਹ ਆਮ ਆਦਮੀ ਪਾਰਟੀ ਨੇ ਹਲਕੇ ਆਪਣੇ ਖਾਤੇ ਦੇ ਵਿੱਚ ਗਿਣ ਲਏ। ਹੁਣ ਜਦੋਂ ਕਾਂਗਰਸ ਕਿਸੇ ਜਗ੍ਹਾ ਤੋਂ ਭੱਜ ਹੀ ਗਈ ਕਿਉਂਕਿ ਉਹਨਾਂ ਨੂੰ ਉਮੀਦਵਾਰ ਨਹੀਂ ਲੱਭੇ, ਤੇ ਫਿਰ ਉੱਥੋਂ ਕਿਸੇ ਨਾ ਕਿਸੇ ਨੇ ਤਾਂ ਜਿੱਤਣਾ ਸੀ, ਉਹ ਕਿਸੇ ਤਾਂ ਖਾਤੇ ਦੇ ਵਿੱਚ ਜਾਣੇ ਸੀਗੇ। ਕਾਂਗਰਸ ਨੇ ਪਹਿਲਾਂ ਹੀ ਦੋਸ਼ ਲਾਉਣਾ ਸ਼ੁਰੂ ਕਰਤਾ ਸੀ, ਕਾਗਜ਼ ਫੜ ਲਏ, ਕਾਗਜ਼ ਪਾੜਤੇ, ਕਾਗਜ਼ ਰੱਦ ਕਰਾਤੇ।
ਜਦੋਂ ਉਹ ਬਹਾਨੇ ਨਹੀਂ ਚੱਲੇ ਤੇ ਫਿਰ ਲਾਸਟ ਦੇ ਵਿੱਚ ਜਿਹੜੇ ਬਹਾਨੇ ਲਾਏ ਉਹ ਇਹ ਹੁਣ ਲਾਤੇ ਕਿ ਅਸੀਂ ਤਾਂ ਬਾਈਕਾਟ ਕਰਾਤਾ ਸੀਗਾ ਜੀ 18 ਜਗ੍ਹਾ ਤੋਂ, 18 ਸੀਟਾਂ ਦੇ ਉੱਤੇ ਬਾਈਕਾਟ ਕੀਤਾ ਸੀ ਤੇ ਆਮ ਆਦਮੀ ਪਾਰਟੀ ਨੇ ਉਹ ਆਪਣੇ ਖਾਤੇ ਦੇ ਵਿੱਚ ਗਿਣ ਰਹੇ ਆ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤਾਂ ਹਰੇਕ ਜਗ੍ਹਾ ਤੋਂ ਖੜੇ ਸੀਗੇ, ਆਮ ਆਦਮੀ ਪਾਰਟੀ ਨੇ ਤਾਂ ਕਿਸੇ ਜਗ੍ਹਾ ਤੋਂ ਬਾਈਕਾਟ ਨਹੀਂ ਸੀ ਕੀਤਾ। ਫਿਰ ਜੇ ਕਾਂਗਰਸ ਛੱਡ ਕੇ ਭੱਜ ਗਈ ਤੇ ਇਹਦਾ ਕਸੂਰ ਜਿਹੜਾ ਜੀ ਉਹ ਕਾਂਗਰਸ ਦਾ ਹੈ, ਆਮ ਆਦਮੀ ਪਾਰਟੀ ਦਾ ਤਾਂ ਨਹੀਂ। ਇੱਕ ਬੋਲ ਰਹੇ ਨੇ ਸੁਖਬੀਰ ਸਿੰਘ ਬਾਦਲ ਹੋਰੀ, ਬੜੀ ਹੈਰਾਨੀ ਦੀ ਗੱਲ ਹੈ ਕਿ ਥੋੜਾ ਬਹੁਤਾ ਗੋਲ ਕਰਕੇ ਰੇੜਿਆ ਗਿਆ ਹੋਵੇ ਤੇ ਝੂਠ ਚੱਲ ਜਾਂਦਾ, ਉਹ ਚੌਰਸ ਹੀ ਰੇੜੀ ਜਾ ਰਹੇ ਨੇ। ਉਹ ਇਹ ਕਹਿ ਰਹੇ ਆ ਕਿ ਇੱਕ ਜਗ੍ਹਾ ਤੋਂ ਸਾਡੇ 1100 ਲੋਕਾਂ ਦੇ ਕਾਗਜ਼ ਜਿਹੜੇ ਉਹ ਰੱਦ ਹੋ ਗਏ, ਜੀਰਾ ਬਲਾਕ ਦੇ 34 ਸੀਗੇ ਜੀ, ਉਹ ਕਹਿੰਦੇ ਸਾਰੇ ਦੇ ਸਾਰੇ ਰੱਦ ਹੋ ਗਏ, 74 34 ਦੇ 34 ਰੱਦ ਕਰ ਦਿੱਤੇ ਗਏ। ਗੁਰਦਾਸਪੁਰ ਤੋਂ 21 ਦੇ ਸੀਗੇ, ਕਹਿੰਦੇ ਜੀ ਉਹ ਸਾਰੇ ਦੇ ਸਾਰੇ ਸਾਡੇ ਰੱਦ ਹੋ ਗਏ। ਡੇਰਾ ਬਾਬਾ ਨਾਨਕ ਦੇ 38 ਬਲਾਕ ਜਿਹੜੇ ਸੀਗੇ ਉੱਥੋਂ ਸਾਡੇ ਕਹਿੰਦੇ ਪੇਪਰ ਰੱਦ ਹੋ ਗਏ, ਪੱਟੀ ਦੇ 32 ਜਿਹੜੇ ਸੀ ਉਹ ਰੱਦ ਹੋ ਗਏ। ਸੁਖਬੀਰ ਸਿੰਘ ਬਾਦਲ ਜੀ, ਜਦੋਂ ਕੋਈ ਕਾਗਜ਼ ਭਰਨ ਦੇ ਵਾਸਤੇ ਜਾਂਦਾ ਉਹਦੀ ਵੀ ਵੀਡੀਓਗ੍ਰਾਫੀ ਹੁੰਦੀ ਹੈ, ਜਦੋਂ ਉਹਨਾਂ ਕਾਗਜ਼ਾਂ ਦੀ ਸਕਰੂਟਨੀ ਹੁੰਦੀ ਹੈ ਉਦੋਂ ਵੀ ਉਹਨਾਂ ਦੀ ਵੀਡੀਓਗ੍ਰਾਫੀ ਹੁੰਦੀ ਹੈ, ਔਰ ਇਹ ਪ੍ਰਕਿਰਿਆ ਜਿਹੜੀ ਆ ਸਾਰੀ ਦੀ ਸਾਰੀ ਵੀਡੀਓ ਦੇ ਵਿੱਚ ਆਉਂਦੀ ਹੈ ਕਿ ਤੁਹਾਡੇ ਜਿਹੜੇ ਇਹ ਕੈਂਡੀਡੇਟ ਸੀਗੇ ਉਹ ਹਵਾ ਵਿੱਚ ਸੀਗੇ ਜਾਂ ਜਿਵੇਂ ਅਲੋਪ ਹੋ ਚੁੱਕੇ ਡਾਇਨਾਸੌਰ ਤੁਸੀਂ ਨਾਲ ਲਈ ਫਿਰਦੇ ਹੋ, ਇਹ ਕੋਈ ਕੈਂਡੀਡੇਟ ਉਸ ਤਰ੍ਹਾਂ ਦੇ ਸੀਗੇ ਜਿਹੜੇ ਪਤਾ ਨਹੀਂ ਸਦੀਆਂ ਪਹਿਲਾਂ ਜਿਹੜੇ ਗਵਾਚ ਗਏ ਸੀਗੇ। ਤੁਸੀਂ ਕੋਈ ਉਹ ਵੀਡੀਓ ਜਿਹੜੀ ਆ ਉਹ ਲੈ ਕੇ ਸਬੂਤ ਦਿਓ ਨਾ, ਕਿਸ ਜਗ੍ਹਾ ਦੇ ਉੱਤੇ ਤੁਹਾਡੇ ਉਮੀਦਵਾਰਾਂ ਨੇ ਇਹ ਕਾਗਜ਼ ਭਰੇ ਸੀਗੇ ਜਿੱਥੋਂ ਇਹ ਕਾਗਜ਼ ਉਹਨਾਂ ਦੇ ਰੱਦ ਹੋਏ। ਸਕਰੂਟਨੀ ਦੀ ਵੀਡੀਓ ਵੀ ਹੈ, ਬਾਅਦ ਦੀ ਪ੍ਰਕਿਰਿਆ ਦੀ ਵੀਡੀਓ ਵੀ ਹੈ। ਅਸਲ ਦੇ ਵਿੱਚ ਕਹਾਣੀ ਕੀ ਆ, ਨਾ ਤਾਂ ਕਾਂਗਰਸ ਨੂੰ ਕੈਂਡੀਡੇਟ ਲੱਭੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ, ਨਾ ਬਲਾਕ ਸੰਮਤੀ ਦੇ ਵਿੱਚ, ਨਾ ਅਕਾਲੀ ਦਲ ਨੂੰ ਜਿਹੜੇ ਉਹ ਕੈਂਡੀਡੇਟ ਲੱਭੇ।
ਅੰਮ੍ਰਿਤਸਰ ਤੋਂ ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਮਲੇਸ਼ੀਆ ਤੋਂ ਡਿਪੋਰਟ ਹੋ ਕੇ ਪਰਤੇ ਨੌਜਵਾਨਾਂ ਦੀਆਂ ਮੁਸ਼ਕਲਾਂ ਤੇ ਗੰਭੀਰ ਚਿੰਤਾ ਪ੍ਰਗਟਾਈ ਹੈ। ਔਜਲਾ ਨੇ ਕਿਹਾ ਕਿ ਮਲੇਸ਼ੀਆ 'ਚ ਟੂਰਿਸਟ ਅਤੇ ਰੁਜ਼ਗਾਰ ਵੀਜ਼ੇ ਤੇ ਗਏ ਨੌਜਵਾਨਾਂ ਨਾਲ ਏਅਰਪੋਰਟ ਅਧਿਕਾਰੀਆਂ ਵੱਲੋਂ ਬਹੁਤ ਹੀ ਅਪਮਾਨਜਨਕ ਵਿਵਹਾਰ ਕੀਤਾ ਗਿਆ। ਉਹਨਾਂ ਨੇ ਇਸ ਨੂੰ ਇੱਕ ਗੰਭੀਰ ਅੰਤਰਰਾਸ਼ਟਰੀ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਮਾਮਲਾ ਦੱਸਿਆ ਤੇ ਕਿਹਾ ਕਿ ਭਾਰਤੀ ਨਾਗਰਿਕਾਂ ਨਾਲ ਵਿਦੇਸ਼ਾਂ 'ਚ ਅਜਿਹਾ ਸਲੂਕ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਔਜਲਾ ਨੇ ਕਿਹਾ ਕਿ ਨੌਜਵਾਨਾਂ ਦੀਆਂ ਸ਼ਿਕਾਇਤਾਂ ਸੁਣਨ ਤੋਂ ਬਾਅਦ ਇਹ ਮਾਮਲਾ ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਧਿਆਨ 'ਚ ਲਿਆਂਦਾ ਜਾਵੇਗਾ। ਇਸ ਦੇ ਨਾਲ ਹੀ ਮਲੇਸ਼ੀਆ ਸਥਿਤ ਭਾਰਤੀ ਦੂਤਾਵਾਸ ਨਾਲ ਵੀ ਤੁਰੰਤ ਗੱਲਬਾਤ ਕੀਤੀ ਜਾਵੇਗੀ ਤਾਂ ਜੋ ਭਵਿੱਖ 'ਚ ਕਿਸੇ ਵੀ ਭਾਰਤੀ ਨੂੰ ਇਸ ਤਰ੍ਹਾਂ ਬੇਇੱਜ਼ਤ ਨਾ ਕੀਤਾ ਜਾ ਸਕੇ।
ਅੱਜ ਮੈਂ ਇੱਕ ਕੁਦਰਤੀ ਦਿੱਲੀਓਂ ਆ ਰਿਹਾ ਸਾਂ ਤੇ ਮੈਨੂੰ ਇਹ ਮਲੇਸ਼ੀਆ ਏਅਰਲਾਈਨ ਤੋਂ ਮਲੇਸ਼ੀਆ ਤੋਂ ਆਏ ਬੱਚੇ ਮਿਲੇ ਨੇ, ਇੱਕ ਡੈਲੀਗੇਸ਼ਨ।
ਇਹ ਉਹ ਬੱਚੇ ਨੇ ਜਿਹੜੇ ਮਲੇਸ਼ੀਆ ਟੂਰਿਸਟ ਵੀਜ਼ੇ ਤੇ ਗਏ ਜਾਂ ਦੂਸਰੇ ਕੰਮ ਵਾਲੇ ਵੀਜ਼ੇ ਤੇ ਗਏ। ਇਹਨਾਂ ਨੇ ਦੱਸਿਆ ਕਿ ਉੱਥੇ ਇਹਨਾਂ ਦੇ ਨਾਲ ਬਹੁਤ ਵਿਤਕਰਾ ਕੀਤਾ ਜਾ ਰਿਹਾ। ਏਅਰਪੋਰਟ ਤੇ ਇਹਨਾਂ ਨੂੰ ਫੜ ਲੈਂਦੇ ਆ ਔਰ ਜਿੱਦਾਂ ਕੋਈ ਰਿਟਰਨਿੰਗ ਟਿਕਟ ਲੈ ਕੇ ਆਏ, ਉਸੇ ਦੇ ਵਾਪਸ ਭੇਜਦੇ ਆ ਔਰ ਅਨਮੁਖੀ ਤਸੀਹੇ ਵੀ ਦਿੰਦੇ ਆ। ਮਤਲਬ ਤਰੀਕਾ ਉਹਨਾਂ ਦਾ ਸਹੀ ਨਹੀਂਗਾ ਮਲੇਸ਼ੀਆ ਗਵਰਨਮੈਂਟ ਦਾ, ਮੈਂ ਉਹਦੀ ਨਿੰਦਿਆ ਕਰਦਾ। ਔਰ ਇਹਨਾਂ ਦੀ ਮੈਂ ਗੱਲ ਸੁਣੀ ਹੈ। ਮੈਂ ਹੁਣ ਵਿਦੇਸ਼ ਮੰਤਰੀ ਨਾਲ, ਜੈ ਸ਼ੰਕਰ ਜੀ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਔਰ ਮਲੇਸ਼ੀਆ ਗਵਰਨਮੈਂਟ ਨੂੰ ਅਸੀਂ ਆਪਣੀ ਐਮਬੈਸੀ ਨੂੰ ਉੱਥੇ ਲਿਖਾਂਗੇ ਕਿ ਇਦਾਂ ਦਾ ਅਨਮੁਖੀ ਵਤੀਰਾ ਨਾ ਹੋਵੇ। ਪਰ ਮੈਂ ਦੂਜੇ ਬੰਨੇ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਕੁਝ ਲੋਕ ਜਿਨ੍ਹਾਂ ਨੇ ਬਹੁਤ ਵਰਗੀਕਰਨ ਨੂੰ ਉਭਾਰਿਆ ਸੀ ਕਿ ਔਰ ਉਹਦਾ ਅਸਰ ਸਾਰੇ ਵਰਲਡ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ। ਅੱਜ ਕੱਲ੍ਹ ਨਿਊਜ਼ੀਲੈਂਡ 'ਚ ਇਹ ਚੀਜ਼ਾਂ ਵੇਖਣ ਨੂੰ ਮਿਲੀਆਂ, ਅੱਜ ਹੁਣ ਮਲੇਸ਼ੀਆ 'ਚ ਡੱਕਿਆ ਔਰ ਹੋਰ ਕੰਟਰੀ 'ਚ ਵੀ ਆ ਰਿਹਾ ਜਿੱਥੇ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਇਹ ਪਹਿਲ ਕਦਮੀ ਅਸੀਂ ਸ਼ੁਰੂ ਕੀਤੀ ਹੈ ਆਪਣੇ ਪੰਜਾਬ ਤੋਂ ਵੀ ਔਰ ਬਾਹਰ ਵੀ ਜਾ ਕੇ। ਔਰ ਅਨਨੈਸੈਸਰੀ ਜਦੋਂ ਅਸੀਂ ਲੋਕਾਂ ਨੂੰ ਤੰਗ ਕਰਦੇ ਹਾਂ, ਅੱਜ ਉਹ ਲੋਕ ਲੋਕਲ ਉੱਥੋਂ ਦੇ ਉੱਠ ਕੇ ਖੜੇ ਹੋ ਗਏ ਨੇ ਕਿ ਸ਼ਾਇਦ ਇਹੋ ਹੀ ਸਾਰਾ ਕਾਨੂੰਨ ਤੋੜਦੇ ਨੇ, ਜਦ ਕਿ ਇਹ ਵਿਚਾਰੇ ਭੋਲੇ ਭਾਲੇ ਕੰਮਾਂ ਲਈ ਗਏ ਨੇ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ। ਪਰ ਜਿਹੜੇ ਯੂਟਿਊਬਰ ਖਾਸ ਕਰ ਜਿਹੜੇ ਇੱਥੇ ਪੰਜਾਬ 'ਚ ਬੈਠੇ ਨੇ, ਜਿਹੜੇ ਆਪਣੀ YouTube ਦਾ ਰੀਚ ਵਧਾਉਣ ਵਾਸਤੇ ਮਤਲਬ ਗਲਤ ਗੱਲਾਂ ਕਰਦੇ ਨੇ, ਵਰਗੀਕਰਨ ਦੀਆਂ, ਇਹਨਾਂ ਨੂੰ ਕੱਢ ਦਿਓ, ਇਹਨਾਂ ਨੂੰ ਮਾਰ ਦਿਓ। ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਆਹ ਆਏ ਜੇ, ਇਹੋ ਜਿਹੇ ਹਜ਼ਾਰਾਂ ਹੋਰ ਬੈਠੇ ਜੇ, ਇਹ ਤੇ ਜੇ ਮਲੇਸ਼ੀਆ ਤੋਂ ਆਏ, ਇਹਨਾਂ ਦਾ ਅਸਰ ਬਾਹਰਲੀ ਕੰਟਰੀ 'ਚ ਵੀ ਹੋਣਾ, ਕਿਉਂਕਿ ਕਦੀ ਕ੍ਰਿਸਚਨਾਂ ਨੂੰ ਮਾਰਤਾ, ਕਦੀ ਮਿਨੋਰਟੀ ਦੇ ਆਪਾਂ ਦੁਆਲੇ ਹੋ ਗਏ, ਜਿਹੜਾ ਕਿ ਸਾਡਾ ਕੋਈ ਹੈ ਹੀ ਨਹੀਂ। ਔਰ ਇਹਦਾ ਅਸਰ ਸਿੱਧੇ ਤੋਂ ਸਿੱਧਾ ਸਾਡੀ ਕਮਿਊਨਿਟੀ ਤੇ ਜਾ ਰਿਹਾ। ਅੱਜ ਦੇਖ ਲਓ, ਆ ਪੰਜਾਬੀ ਸਾਡੇ ਬੱਚੇ ਆਏ ਨੇ ਔਰ ਇਹਨਾਂ ਨੂੰ ਪੁੱਛੋ ਇੱਕ ਇੱਕ ਨੂੰ ਵੀ ਕੀ ਹਾਲਾਤ ਹੋਏ। ਸੋ ਮੈਂ ਇਹਨਾਂ ਨੂੰ ਕਿਹਾ ਕਿ ਸਵੇਰੇ ਮੇਰੇ ਕੋਲ ਦਫ਼ਤਰ ਆਉਣਗੇ, ਦਫ਼ਤਰ ਬਹਿ ਕੇ ਇਹਨਾਂ ਨਾਲ ਗੱਲ ਵੀ ਸੁਣਾਂਗੇ ਤੇ ਮੀਡੀਆ ਦੇ ਰੂਬਰੂ ਵੀ।
ਪੰਜਾਬ ਦੇ ਪਟਿਆਲਾ 'ਚ ਸਾਬਕਾ ਆਈਜੀ ਅਮਰ ਸਿੰਘ ਚਾਹਲ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਗੋਲੀ ਲੱਗਣ ਕਾਰਨ ਉਹ ਗੰਭੀਰ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਚਾਹਲ ਨੇ ਇਸ ਘਟਨਾ ਤੋਂ ਪਹਿਲਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਨਾਮ ਇੱਕ ਚਿੱਠੀ ਲਿਖੀ, ਜਿਸ ਵਿੱਚ 8.10 ਕਰੋੜ ਰੁਪਏ ਦੇ ਆਨਲਾਈਨ ਫਰਾਡ ਦਾ ਜ਼ਿਕਰ ਕੀਤਾ ਗਿਆ। ਚਾਹਲ ਨੇ ਡੀਜੀਪੀ ਤੋਂ ਮੰਗ ਕੀਤੀ ਕਿ ਇਸ ਮਾਮਲੇ ਦੀ ਜਾਂਚ ਐਸਆਈਟੀ ਜਾਂ ਸੀਬੀਆਈ ਤੋਂ ਕਰਵਾਈ ਜਾਵੇ। ਉਹਨਾਂ ਨੇ ਆਪਣੇ ਪਰਿਵਾਰ ਨੂੰ ਸੁਰੱਖਿਆ ਦੇਣ ਦੀ ਵੀ ਮੰਗ ਕੀਤੀ। ਜ਼ਿਕਰਯੋਗ ਹੈ ਕਿ ਅਮਰ ਸਿੰਘ ਚਾਹਲ 2015 'ਚ ਫਰੀਦਕੋਟ 'ਚ ਹੋਏ ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀਕਾਂਡ ਮਾਮਲੇ 'ਚ ਮੁਲਜ਼ਮ ਨੇ। ਇਸ ਮਾਮਲੇ 'ਚ ਪੰਜਾਬ ਪੁਲਿਸ ਦੀ ਐਸਆਈਟੀ ਨੇ 24 ਫਰਵਰੀ 2023 ਨੂੰ ਫਰੀਦਕੋਟ ਅਦਾਲਤ 'ਚ ਚਾਰਜ ਸ਼ੀਟ ਦਾਖਲ ਕੀਤੀ ਸੀ।
ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਰਿਟਾਇਰਡ ਆਈਜੀ ਸ਼੍ਰੀ ਅਮਰ ਸਿੰਘ ਚਾਹਲ ਦੇ ਦੋਸਤਾਂ ਦੇ ਥਰੂ ਕਿ ਉਹਨਾਂ ਨੇ ਇਹੋ ਜਿਹੇ ਉਹਨਾਂ ਨਾਲ ਡਾਕੂਮੈਂਟ ਸ਼ੇਅਰ ਕੀਤੇ ਨੇ ਜਾਂ ਇੱਕ ਨੋਟ ਸ਼ੇਅਰ ਕੀਤਾ ਤੇ ਕਿ ਉਹ ਸੁਸਾਈਡ ਕਮਿਟ ਕਰ ਸਕਦੇ ਨੇ। ਜਿਵੇਂ ਇਨਫੋਰਮੇਸ਼ਨ ਆਈ, ਨਾਲ ਦੀ ਨਾਲ ਕੰਸਰਨਡ ਐਸਐਚਓ, ਕੰਸਰਨਡ ਡੀਐਸਪੀ ਸਾਹਿਬ ਤੇ ਮੈਂ ਖੁਦ ਇੱਥੇ ਫਟਾਫਟ ਘਰ ਪਹੁੰਚੇ। ਘਰ ਪਹੁੰਚ ਕੇ ਉਹਨਾਂ ਨੂੰ ਉੱਥੋਂ ਜਿਹੜਾ ਇੰਜਰਡ ਹਾਲਾਤ 'ਚ ਦੇਖਿਆ ਔਰ ਦੇਖ ਕੇ ਉਹਨਾਂ ਨਾਲ ਦੀ ਨਾਲ ਪਾਰਕ ਹਸਪੀਟਲ 'ਚ ਇੱਥੇ ਲੈ ਆਏ ਆ। ਤਾਂ ਔਰ ਜੋ ਮੌਕਾ ਵਾਰਦਾਤ ਉੱਤੇ ਨੋਟ ਸੀਗੇ, ਉਹ ਅਸੀਂ ਬਰਾਮਦ ਕਰ ਲਏ ਨੇ ਔਰ ਇਹਦੇ 'ਚ ਦੱਸਣ ਵਾਲੀ ਗੱਲ ਹੈ ਵੀ ਉਹ ਕ੍ਰਿਟੀਕਲ ਨੇ ਹੁਣ, ਉਹਨਾਂ ਦਾ ਸੀਟੀ ਸਕੈਨ ਔਰ ਬਾਕੀ ਇੱਥੇ ਚੱਲ ਰਿਹਾ, ਔਰ ਜਿਹੜੀ ਬਾਕੀ ਚੀਜ਼ ਆ ਉਹ ਜਿਹੜੇ ਦੌਰਾਨੇ ਤਫਤੀਸ਼ ਆ ਬਾਕੀ ਸਾਰੀਆਂ ਚੀਜ਼ਾਂ ਉਹ ਦੇਖੀਆਂ ਜਾਣਗੀਆਂ।
ਸਰ, ਕੀ ਮਾਮਲਾ ਕਿਸ ਤਰ੍ਹਾਂ ਲੱਗਦਾ? ਡਿਜੀਟਲ ਅਰੈਸਟ ਦਾ ਲੱਗਦਾ ਜੀ, ਜਿਹੜੀ ਲੈਣ ਦੇਣ ਦੀ ਗੱਲ ਸਾਹਮਣੇ ਆਈ ਹੈ?
ਸਰ, ਮੈਂ ਇਹ ਹਾਲੇ ਬਹੁਤ ਜਲਦੀ ਹੋਏਗੀ ਇਸ ਬਾਰੇ ਕੁਝ ਕਹਿਣਾ, ਕਿਉਂਕਿ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੀ ਜਿਹੜੀ ਮੁੱਢਲੀ ਜਿਹੜੀ ਜਾਨ ਬਚਾਉਣਾ ਸਾਡੇ ਜ਼ਿਆਦਾ ਰਿਸਪੌਂਸਿਬਿਲਟੀ, ਅਸੀਂ ਉਹ ਨਿਭਾ ਰਹੇ ਹਾਂ। ਤਾਂ ਪਰਿਵਾਰ ਦੇ ਨਾਲ ਅਸੀਂ ਖੜ੍ਹੇ ਹਾਂ, ਉਹਨਾਂ ਨੂੰ ਸਾਰਾ ਟਰੀਟਮੈਂਟਸ ਔਰ ਬਾਕੀ ਚੀਜ਼ਾਂ ਮੁਹੱਈਆ ਕੀਤੀਆਂ ਜਾ ਰਹੀਆਂ ਨੇ ਤੇ ਉਹ ਕ੍ਰਿਟੀਕਲ ਨੇ, ਬਟ he surviving. ਪਹਿਲਾਂ ਬੋਲ ਵੀ ਰਹੇ ਸੀਗੇ ਤੇ ਹੁਣ ਉਹਨਾਂ ਦਾ ਸਾਰਾ ਇਲਾਜ ਚੱਲ ਰਿਹਾ। ਸੀਟੀ ਸਕੈਨ ਤੋਂ ਬਾਅਦ ਫਿਰ ਬਾਕੀ ਫਰਦਰ ਅੱਗੇ ਕਿਹੜੀ ਆਪਣਾ ਹੋਏਗਾ ਕਿ ਕੋਆਪਰੇਟ ਕਰਨਾ ਹੈ ਜਾਂ ਕੀ ਕਰਨਾ ਹੈ, ਉਹ ਸਾਰਾ ਡਿਸਾਈਡ ਕੀਤਾ ਜਾਏਗਾ।
ਸੁਸਾਈਡ ਲੈਟਰ ਵੀ ਆਇਆ ਜੀ, ਸੁਸਾਈਡ ਲੈਟਰ ਦੇ ਵਿੱਚ ਕੀ ਕੁਝ?
ਮੈਂ ਬਿਲਕੁਲ ਦੱਸਿਆ ਤੁਹਾਨੂੰ ਜੀ, ਉੱਥੇ ਮੌਕੇ ਤੋਂ ਇੱਕ ਸੁਸਾਈਡ ਲੈਟਰ ਜਿਹੜਾ ਸਾਨੂੰ ਰਿਕਵਰ ਹੋਇਆ ਔਰ ਉਸ ਸੁਸਾਈਡ ਲੈਟਰ ਦੇ ਮੁਤਾਬਕ ਔਰ ਸਾਰਾ ਜਿਹੜਾ ਕ੍ਰਾਈਮ ਸੀਨ ਹੋਇਆ ਉੱਥੇ ਉਹਦੇ ਮੁਤਾਬਕ ਇਹਦਾ ਪ੍ਰੋਪਰ FIR ਦੇ ਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਇਹ ਸਰ ਖੁਦ ਨੇ ਮਾਰੀ ਆਪਣੇ ਆਪ ਨੂੰ ਫਾਇਰ ਜੀ?
ਬਿਲਕੁਲ ਸਰ।
ਕਿਹੜੀ ਕੋਈ ਇਹਨਾਂ ਦੀ ਆਪਣੀ ਖੁਦ ਪਿਸਤਲ
ਜੀ ਸਰ, ਇਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਨੇ, ਮੈਂ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਇਨਵੈਸਟੀਗੇਟ ਕਰਕੇ ਤੁਹਾਨੂੰ ਦੁਬਾਰਾ ਜ਼ਰੂਰ ਦੱਸਿਆ ਜਾਊਗਾ।
ਕੀ ਹੈ ਸਰ, ਹੁਣ ਕਿਵੇਂ ਨੇ ਜੀ ਸਰ, ਹੁਣ ਕਿਵੇਂ?
ਸਰ, ਮੈਂ ਦੱਸਿਆ ਨਾਜ਼ੁਕ ਨੇ, ਉਹਨਾਂ ਦੀ ਸੀਟੀ ਸਕੈਨ ਹੋ ਰਹੀ ਹੈ ਔਰ ਡਾਕਟਰਸ ਦੀ ਟੀਮ ਲੱਗੀ ਹੋਈ ਹੈ ਔਰ ਜਿਵੇਂ ਹੀ ਸੀਟੀ ਸਕੈਨ ਹੋ ਕੇ ਕਲੀਅਰ ਹੋ ਜਾਊਗਾ ਫਿਰ ਪਤਾ ਲੱਗ ਜਾਏਗਾ ਵੀ ਇੰਜਰੀ ਕਿਸ ਲੈਵਲ ਦੀ ਹੈ ਔਰ ਉਸ ਮੁਤਾਬਕ ਫਿਰ ਅੱਗੇ ਜਿਹੜਾ ਆਪਰੇਟ ਹੋਣਾ ਉਹ ਕੀਤਾ ਜਾਏਗਾ।
ਸਰ, ਇਕੱਲੇ ਸੀ ਘਰ ਉਸ ਟਾਈਮ ਜਿਹਦਾ ਇਨਸੀਡੈਂਟ?
ਜੀ।
ਇਕੱਲੇ ਸੀ ਸਰ?
ਸਰ, ਇਹਨਾਂ ਦੇ ਬੱਚੇ ਵਰਕ ਫਰੋਮ ਹੋਮ ਕਰਦੇ ਨੇ, ਉਹਨਾਂ ਦਾ ਵੱਖਰਾ ਆਫਿਸ ਬਣਿਆ, ਉਹ ਉੱਥੇ ਸੀਗੇ, ਇਹ ਆਪ ਉੱਥੇ ਘਰ ਇਕੱਲੇ ਸੀਗੇ ਜੀ। ਜੀ ਸਰ, ਆਹ 26 ਏਕੜ ਹੈ ਜੀ ਅਰਬਨ ਅਸਟੇਟ 'ਚੋਂ ਤੇ ਉੱਥੇ ਇਹਨਾਂ ਦੀ ਕੋਠੀ ਹੈ ਜੀ। ਸਰ, ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇੱਕ ਵਾਰੀ doctors confirm, it will be rush ਜੇ ਮੈਂ ਕੁਝ ਕਵਾਂਗਾ। ਪਹਿਲਾਂ ਪਹਿਲਾਂ ਡਾਕਟਰਸ ਤੋਂ ਪੂਰੀ ਕਰਕੇ ਗੱਲ, ਕਿਉਂਕਿ ਅਸੀਂ ਉਹਨਾਂ ਦੇ ਕੰਮ 'ਚ ਬਿਲਕੁਲ ਇੰਟਰਫੇਅਰ ਨਹੀਂ ਕਰ ਰਹੇ ਡਾਕਟਰਾਂ ਦੇ। ਉਦੋਂ ਬਾਅਦ ਜਿਵੇਂ ਉਹ ਸਾਨੂੰ ਦੱਸਣਗੇ ਸਾਰਾ, ਫਿਰ ਅਸੀਂ ਤੁਹਾਨੂੰ ਬਰੀਫ ਕਰ ਦਾਂਗੇ ਜੀ। ਨਹੀਂ, ਪਰਿਵਾਰ ਤਾਂ ਸਦਮੇ 'ਚ ਹੈ ਜੀ, ਬਹੁਤ ਪਰਿਵਾਰ ਸਦਮੇ 'ਚ ਹੈ। ਸਾਰੀ ਸਾਡੀ ਪੁਲਿਸ ਫੋਰਸ, ਸਾਡੇ ਰਿਟਾਇਰਡ ਅਫਸਰ ਨੇ, ਅਸੀਂ ਸਦਮੇ 'ਚ ਹਾਂ। ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਦੇ ਜਾਨ ਬਚਾਉਣ ਦੇ ਜਿਹੜੇ ਨੇ ਉਹ ਜਿਹੜੇ ਮੈਯਰਸ ਲੈ ਰਹੇ ਹਾਂ।
ਮਸ਼ਹੂਰ ਪੰਜਾਬੀ ਗਾਇਕ ਮਾਸਟਰ ਸਲੀਮ ਦੇ ਪਿਤਾ ਪੂਰਨ ਸ਼ਾਹਕੋਟੀ ਦਾ ਦੇਹਾਂਤ ਹੋ ਗਿਆ ਹੈ। ਉਹਨਾਂ ਨੇ 72 ਸਾਲ ਦੀ ਉਮਰ 'ਚ ਆਖਰੀ ਸਾਹ ਲਿਆ। ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਜਲੰਧਰ ਦੇ ਇੱਕ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਪੂਰਨ ਸ਼ਾਹਕੋਟੀ ਸੰਗੀਤ ਜਗਤ ਦੀ ਇੱਕ ਮਹਾਨ ਸ਼ਖਸੀਅਤ ਸਨ। ਉਹ ਮਸ਼ਹੂਰ ਗਾਇਕ ਹੰਸਰਾਜ ਹੰਸ ਅਤੇ ਜਸਬੀਰ ਜੱਸੀ ਵਰਗੇ ਕਈ ਵੱਡੇ ਕਲਾਕਾਰਾਂ ਦੇ ਸੰਗੀਤਕ ਗੁਰੂ ਰਹਿ ਚੁੱਕੇ ਨੇ। ਉਹਨਾਂ ਦੇ ਜਾਣ ਨਾਲ ਪੰਜਾਬ ਦੀ ਸੰਗੀਤ ਤੇ ਫਿਲਮ ਇੰਡਸਟਰੀ 'ਚ ਸੋਗ ਦੀ ਲਹਿਰ ਹੈ। ਸੋਸ਼ਲ ਮੀਡੀਆ ਰਾਹੀਂ ਕਲਾਕਾਰਾਂ ਤੇ ਪ੍ਰਸ਼ੰਸਕਾਂ ਵੱਲੋਂ ਮਾਸਟਰ ਸਲੀਮ ਅਤੇ ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਈ ਜਾ ਰਹੀ ਹੈ।
ਸੁਰਾਂ ਦੀ, ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ।
ਬੱਚੇ ਦਾ ਕਿਸੇ ਦਾ ਵੈਸੇ ਹੀ ਬਾਪ ਹੋਵੇ, ਇੱਕ ਨਾਰਮਲ ਬਾਪ ਨੂੰ ਇੱਕ ਬੱਚਾ ਬੜਾ ਪਿਆਰ ਕਰਦਾ ਹੈ। ਉਹ ਬਾਪ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਆਦਮੀ ਸੀ, ਬੜੇ ਵੱਡੇ ਉਹ ਕਲਾਕਾਰ ਸੀ, ਬੜੇ ਵੱਡੇ ਫਿਲਾਸਫਰ ਸੀ, ਉਸ ਗੁਰੂ ਲੋਕ ਸੀ ਤੇ ਉਹਨਾਂ ਦਾ ਘਾਟਾ ਕਦੀ ਪੂਰਾ ਹੋ ਨਹੀਂ ਸਕਦਾ। Thank you.
ਤੇ ਕਿਵੇਂ ਸਰ ਦੇਖਦੇ ਹੋ ਕਿ ਉਹਨਾਂ ਵੱਲੋਂ ਇੱਕ ਹੀਰੇ ਤਰਾਸ਼ੇ ਗਏ ਉਹਨਾਂ ਤੋਂ ਜਿਹੜੀ ਸੰਗੀਤ?
ਭਾਜੀ, ਮੇਰੀ ਬੇਨਤੀ ਹੈ, ਮੈਂ ਨਾ ਬੋਲ ਨਹੀਂ ਪਾ ਰਿਹਾ।
ਅਸੀਂ ਤਾਂ ਸਿਰਫ ਇਹਨਾਂ
ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ, ਇੱਕ ਬੱਚੇ ਦਾ ਬਾਪ ਚਲੇ ਜਾਵੇ ਉਹ ਨਹੀਂ, ਬਸ ਇੰਨਾ ਕਿ ਤੁਸੀਂ ਦੁਆ ਕਰਿਓ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
Punjab ਦੇ ਤਿੰਨ ਪਵਿੱਤਰ ਸ਼ਹਿਰਾਂ ਅੰਮ੍ਰਿਤਸਰ ਦਾ ਗਲਿਆਰਾ ਖੇਤਰ, ਤਲਵੰਡੀ ਸਾਬੋ ਅਤੇ ਸ਼੍ਰੀ ਅਨੰਦਪੁਰ ਸਾਹਿਬ 'ਚ ਮੀਟ, ਤੰਬਾਕੂ, ਸ਼ਰਾਬ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਤੇ ਪਾਬੰਦੀ ਲਾਗੂ ਹੋ ਗਈ ਹੈ। ਇਸ ਸੰਬੰਧੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਪੰਜਾਬ ਸਰਕਾਰ ਇਹਨਾਂ ਸ਼ਹਿਰਾਂ 'ਚ ਈ ਰਿਕਸ਼ਾ, ਮਿੰਨੀ ਬੱਸਾਂ, ਸ਼ਟਲ ਬੱਸਾਂ ਅਤੇ ਹੋਰ ਜਨਤਕ ਆਵਾਜਾਈ ਸੇਵਾਵਾਂ ਸਮੇਤ ਹੋਰ ਸਹੂਲਤਾਂ ਪ੍ਰਦਾਨ ਕਰੇਗੀ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਇਸ ਦੇ ਲਈ ਮੁੱਖ ਮੰਤਰੀ Bhagwant Mann ਦਾ ਧੰਨਵਾਦ ਕੀਤਾ। ਕੰਗ ਨੇ ਕਿਹਾ ਕਿ ਇਹ ਸ਼ਹਿਰ ਨਾ ਸਿਰਫ ਧਾਰਮਿਕ ਕੇਂਦਰ ਨੇ, ਸਗੋਂ ਪੰਜਾਬ ਦੀ ਸੱਭਿਆਚਾਰਕ ਵਿਰਾਸਤ ਦਾ ਧੁਰਾ ਨੇ। ਪਹਿਲਾਂ ਵਾਲੀਆਂ ਸਰਕਾਰਾਂ ਨੇ ਸਿਰਫ ਕਾਗਜ਼ੀ ਐਲਾਨ ਕੀਤੇ, ਪਰ ਮੁੱਖ ਮੰਤਰੀ ਮਾਨ ਨੇ ਜੋ ਕਿਹਾ ਉਹ ਕਰਕੇ ਦਿਖਾਇਆ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸਮਾਗਮਾਂ ਦੇ ਦੌਰਾਨ ਪਿਛਲੇ ਮਹੀਨੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਸੀ, ਜਿਹਦੇ ਤਹਿਤ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ, ਨਾਲ ਨਾਲ ਬਹੁਤ ਹੀ ਪਵਿੱਤਰ ਸਾਡੀ ਆਸਥਾ ਦਾ ਸਭ ਤੋਂ ਵੱਡਾ ਸਥਾਨ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਅਤੇ ਨਾਲ ਹੀ ਸਾਡਾ ਜਿਹੜਾ ਤੀਜਾ ਤਖਤ ਹੈ ਪੰਜਾਬ ਵਿੱਚ, ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ, ਇਹ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਅਨਾਉਂਸਮੈਂਟ ਮਾਨਯੋਗ ਮੁੱਖ ਮੰਤਰੀ ਜੀ ਨੇ ਪਿਛਲੇ ਮਹੀਨੇ ਕੀਤੀ ਸੀ। ਹੁਣ ਪੰਜਾਬ ਸਰਕਾਰ ਨੇ ਬਕਾਇਦਾ ਨੋਟੀਫਿਕੇਸ਼ਨ ਜਾਰੀ ਕਰਕੇ ਅਫੀਸ਼ੀਅਲੀ ਤਿੰਨੇ ਸਿੱਖਾਂ ਦੇ ਮਹਾਨ ਥਾਵਾਂ ਨੂੰ, ਸਿੱਖਾਂ ਦੇ ਮਹਾਨ ਜਿਹੜੇ ਸਾਡੇ ਵਿਰਸੇ ਦੀ, ਸਾਡੇ ਧਾਰਮਿਕ ਆਸਥਾ ਦੇ ਵੱਡੇ ਕੇਂਦਰ ਹੈ, ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਹੋਵੇ, ਚਾਹੇ ਦਮਦਮਾ ਸਾਹਿਬ ਤਲਵੰਡੀ ਸਾਬੋ ਹੋਵੇ, ਚਾਹੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਹੋਵੇ, ਤਿੰਨੇ ਸ਼ਹਿਰਾਂ ਨੂੰ ਮਾਨਯੋਗ ਮੁੱਖ ਮੰਤਰੀ Bhagwant Mann ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਅਫੀਸ਼ੀਅਲੀ ਪਵਿੱਤਰ ਸ਼ਹਿਰ ਦਾ ਦਰਜਾ ਦੇਤਾ। ਔਰ ਇਹਦੇ ਲਈ ਮੈਂ ਜਿੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਬਤੌਰ ਸਿੱਖ ਵੀ, ਬਤੌਰ ਪੰਜਾਬੀ ਵੀ, ਉੱਥੇ ਮੈਂ ਇਸ ਗੱਲ ਦੀ ਮੈਨੂੰ ਸੰਤੁਸ਼ਟੀ ਵੀ ਹੈ ਕਿ ਜੋ ਵੀ ਇਸ ਸਰਕਾਰ ਨੇ ਗੱਲ ਕਹੀ ਹੈ ਉਹ ਕਾਗਜ਼ਾਂ ਤੱਕ ਸੀਮਿਤ ਨਹੀਂ ਰਹੀ, ਕਿਉਂਕਿ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕਈ ਦਹਾਕਿਆਂ ਤੋਂ ਚੱਲਦੀ ਰਹੀ ਹੈ। ਅਨਾਉਂਸਮੈਂਟ ਵੀ ਬਹੁਤ ਸਾਰੀਆਂ ਸਰਕਾਰਾਂ ਨੇ ਕੀਤੀਆਂ, ਲੇਕਿਨ ਉਹਨੂੰ ਅਮਲੀ ਜਾਮਾ ਪਹਿਨਾਉਣਾ, ਅਫੀਸ਼ੀਅਲੀ ਨੋਟੀਫਿਕੇਸ਼ਨ ਜਾਰੀ ਕਰਨਾ ਔਰ ਸਰਕਾਰੀ ਰਿਕਾਰਡ 'ਚ ਔਰ ਬਕਾਇਦਾ ਇਹ ਤਿੰਨੇ ਸ਼ਹਿਰ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਲੈ ਚੁੱਕੇ ਆ। ਔਰ ਇਹਨਾਂ ਤਿੰਨਾਂ ਸ਼ਹਿਰਾਂ 'ਚ ਜੋ ਜੋ ਗਾਈਡਲਾਈਨਸ ਹੈ, ਚਾਹੇ ਉਹ ਨਸ਼ਿਆਂ ਨੂੰ ਵੇਚਣ ਤੇ ਪਾਬੰਦੀ, ਮੀਟ ਦੀਆਂ ਦੁਕਾਨਾਂ ਤੇ ਪਾਬੰਦੀ, ਤੰਬਾਕੂ ਤੇ ਪਾਬੰਦੀ, ਤਮਾਮ ਉਹ ਹਦਾਇਤਾਂ ਜਿਹੜੀਆਂ ਇੱਕ ਪਵਿੱਤਰ ਸ਼ਹਿਰ ਨੂੰ ਪਵਿੱਤਰ ਰੱਖਣ ਵਾਸਤੇ ਜ਼ਰੂਰੀ ਹੈ ਸਰਕਾਰ ਦੇ ਹਿਸਾਬ ਨਾਲ, ਉਹ ਜਾਰੀ ਕਰ ਦਿੱਤੀਆਂ ਗਈਆਂ। ਸੋ ਮੈਂ ਸਾਰੇ ਪੰਜਾਬੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ Bhagwant Mann ਸਾਹਿਬ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸੁਖਬੀਰ ਸਿੰਘ ਬਾਦਲ ਦੇ ਕੇਂਦਰ ਅਤੇ ਪੰਜਾਬ ਸਰਕਾਰ ਤੇ ਤਿੱਖੇ ਹਮਲੇ। ਸੁਖਬੀਰ ਨੇ ਕਿਹਾ, ਮਨਰੇਗਾ ਯੋਜਨਾ 'ਚ 60% ਕੇਂਦਰ ਤੇ 40% ਰਾਜ ਸਰਕਾਰ ਦਾ ਹਿੱਸਾ ਤੈਅ ਕੀਤਾ ਗਿਆ। ਇਸ ਦਾ ਸਿੱਧਾ ਨੁਕਸਾਨ ਖਾਸ ਕਰਕੇ ਪੰਜਾਬ ਵਰਗੇ ਸੂਬੇ ਦੇ ਲੋਕਾਂ ਨੂੰ ਹੋਵੇਗਾ। ਸੁਖਬੀਰ ਸਿੰਘ ਬਾਦਲ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਲਗਾਏ ਗੰਭੀਰ ਦੋਸ਼। Sukhbir Badal ਨੇ ਆਪਣੇ ਉਮੀਦਵਾਰਾਂ ਦੀ ਨਾਮਜ਼ਦਗੀ ਰੱਦ ਹੋਣ ਦਾ ਕੀਤਾ ਦਾਅਵਾ। ਇਸ ਦੇ ਨਾਲ ਹੀ ਨਿਊਜ਼ੀਲੈਂਡ ਦੀ ਘਟਨਾ ਤੇ ਜਤਾਈ ਡੂੰਘੀ ਚਿੰਤਾ। Raja Warring ਨੇ ਪੇਂਡੂ ਚੋਣ ਨਤੀਜਿਆਂ ਨੂੰ ਲੈ ਕੇ ਆਪ ਅਤੇ ਅਕਾਲੀ ਦਲ ਤੇ ਕੱਸੇ ਤਿੱਖੇ ਨਿਸ਼ਾਨੇ। ਵੜਿੰਗ ਨੇ ਕਿਹਾ, ਲੋਕਾਂ ਨੇ ਮਾਨ ਸਰਕਾਰ ਨੂੰ ਨਕਾਰਿਆ। ਅਕਾਲੀ ਦਲ ਆਪਣੀ ਵਾਪਸੀ ਨੂੰ ਵਧਾ ਚੜ੍ਹਾ ਕੇ ਦੱਸ ਰਿਹਾ ਹੈ। ਅਕਾਲੀ ਦਲ ਨੂੰ 10 ਜ਼ਿਲ੍ਹਿਆਂ 'ਚ ਮਿਲੀ ਹੈ 0 ਸੀਟ। ਬਲਤੇਜ ਪੰਨੂ ਨੇ ਹਾਲੀਆ ਚੋਣਾਂ ਨਿਰਪੱਖ ਤਰੀਕੇ ਨਾਲ ਹੋਣ ਦਾ ਕੀਤਾ ਦਾਅਵਾ। ਪੰਨੂ ਨੇ ਕਿਹਾ ਕਿ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਲਗਾਏ ਜਾ ਰਹੇ ਧੱਕੇਸ਼ਾਹੀ ਦੇ ਇਲਜ਼ਾਮ ਗਲਤ। ਇਹਨਾਂ ਦੋਵਾਂ ਪਾਰਟੀਆਂ ਨੂੰ ਚੋਣਾਂ ਦੌਰਾਨ ਨਹੀਂ ਮਿਲ ਰਹੇ ਸਨ ਖੜ੍ਹੇ ਹੋਣ ਲਈ ਉਮੀਦਵਾਰ। ਗੁਰਜੀਤ ਔਜਲਾ ਨੇ ਮਲੇਸ਼ੀਆ ਤੋਂ ਡਿਪੋਰਟ ਹੋ ਕੇ ਪਰਤੇ ਨੌਜਵਾਨਾਂ ਬਾਰੇ ਜਤਾਈ ਗੰਭੀਰ ਚਿੰਤਾ। ਔਜਲਾ ਨੇ ਕਿਹਾ ਕਿ ਮਲੇਸ਼ੀਆ 'ਚ ਟੂਰਿਸਟ ਅਤੇ ਰੁਜ਼ਗਾਰ ਵੀਜ਼ੇ ਤੇ ਗਏ ਨੌਜਵਾਨਾਂ ਨਾਲ ਏਅਰਪੋਰਟ ਅਧਿਕਾਰੀਆਂ ਵੱਲੋਂ ਕੀਤਾ ਗਿਆ ਬਹੁਤ ਹੀ ਅਪਮਾਨਜਨਕ ਵਿਵਹਾਰ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.